ਸ਼੍ਰੀ ਹਰਗੋਬਿੰਦਪੁਰ ਸਾਹਿਬ ਦਾ ਅਕਸ਼ੇ ਕੁਮਾਰ, ਜੋ ਪਬਜੀ ਗੇਮ ਖੇਡਣ ਕਰਕੇ ਦਿਮਾਗੀ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਨੇ ਪਿਛਲੇ ਸ਼ੁੱਕਰਵਾਰ ਬਿਆਸ ਦਰਿਆ ਵਿੱਚ ਛਾਲ ਮਾਰ ਦਿੱਤੀ ਸੀ। ਜਿਵੇਂ ਹੀ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਵੈਲਫੇਅਰ ਗੜ੍ਹਦੀਵਾਲ ਨੂੰ ਪਤਾ ਲੱਗਦਾ ਤਾਂ ਪੂਰੀ ਟੀਮ ਵੱਲੋਂ ਲਗਾਤਾਰ ਸਰਚ ਅਭਿਆਨ ਚਲਾਇਆ ਗਿਆ ਸੀ। ਅੱਜ ਬਿਆਸ ਦਰਿਆ ਵਿੱਚੋਂ ਅਕਸ਼ੇ ਕੁਮਾਰ ਦੀ ਲਾਸ਼ ਲੱਭ ਗਈ ਅਤੇ ਪਰਿਵਾਰ ਨੂੰ ਸੌਂਪ ਦਿੱਤੀ ਗਈ। ਆਓ ਵਿਖਾਉਂਦੇ ਹਾਂ APJ news Punjab ਦੀ ਪੂਰੀ ਰਿਪੋਰਟ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਅੱਜ ਬੋਡੀ ਲੱਭੀ ਹੈ ਤੇ ਕਿੰਨੀ ਕੁ ਦੂਰ ਤੋਂ ਲੱਭੀ ਹੈ ਤੇ ਕਿੰਨਾ ਕੁ?
ਭਾਈ ਸਾਹਿਬ, ਤਕਰੀਬਨ ਸਾਡੀ ਟੀਮ ਨੂੰ ਚੌਥਾ ਦਿਨ ਹੋ ਚੁੱਕਾ ਹੈ ਜਿੱਦਣ ਸਾਨੂੰ ਬਾਈ ਜੀ ਨੇ ਬੁਲਾਇਆ ਸੀਗਾ। ਗੱਲ ਕਰਦੇ ਹਾਂ ਵੀ ਸਾਨੂੰ ਇਹ ਸੀਗਾ ਵੀ ਜਦੋਂ ਬੋਡੀ ਉੱਠਣੀ ਆ ਤੇ ਉਸੇ ਟਾਈਮ ਰਿਕਵਰ ਕੀਤੀ ਜਾਵੇ, ਕਿਉਂਕਿ ਰਾਤ ਨੂੰ ਕਈ ਵਾਰ ਜੇ ਉੱਠ ਪਏ ਫਿਰ ਤਾਂ ਬਹੁਤ ਦੂਰ ਦੂਰ ਚੱਲ ਜਾਂਦੀ ਹੈ, ਕਈ ਵਾਰ 15-15, 20-20 ਕਿਲੋਮੀਟਰ ਦੂਰ ਵੀ ਬੋਡੀ ਚੱਲ ਜਾਂਦੀ ਹੈ। ਤੇ ਅੱਜ ਅਸੀਂ ਸਵੇਰੇ ਸਾਡੀ ਟੀਮ ਆਈ ਸੀ, ਆਣ ਕੇ ਜਦੋਂ ਬੋਟ ਪਾ ਕੇ ਤਾਂ ਮੇਰਾ ਖਿਆਲ 4 ਕਿਲੋਮੀਟਰ ਦੂਰ ਗਏ ਆ। ਤੇ ਫਿਰ ਜਦੋਂ ਮਤਲਬ ਉਹੀ 3-4 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੋਡੀ ਉੱਠ ਕੇ ਜਦੋਂ ਚੱਲ ਪਈ ਆ, ਤੇ ਫਿਰ ਇਹਨਾਂ ਨੇ ਜਾ ਕੇ ਰਿਕਵਰ ਕਰ ਲਈ ਹੈ। ਤੇ ਅਸਲ ਦੇ ਵਿੱਚ ਜਦੋਂ ਨਾ ਪਾਣੀ ਕਿਸ਼ਤੀ ਬੋਟ ਜਾਂਦੀ ਹੈ, ਪਾਣੀ ਹਿਲਦਾ ਵੀ ਹੈ, ਤੇ ਪਾਣੀ ਹਿਲਦਾ ਤੇ ਉਹਦੇ ਨਾਲ ਜੇ ਕਿਤੇ ਬੋਡੀ ਇਹਦਾ ਬੋਟ ਸਾਡੀ ਲੰਘ ਗਈ ਹੈ ਤੇ ਪਿੱਛੇ ਬੋਡੀ ਯਕਦਮ ਉੱਪਰੋਂ ਉੱਠ ਕੇ ਤੇ ਬਾਹਰ ਨੂੰ ਆ ਗਈ ਹੈ। ਤੇ ਫਿਰ ਆਪਾਂ ਰਿਕਵਰ ਕਰਕੇ ਤੇ ਹੁਣ ਪਰਿਵਾਰ ਹਵਾਲੇ ਕਰਾਂਗੇ। ਗੱਲ ਕਰਦੇ ਹਾਂ ਵੀ ਜਿੱਦਣ ਦਾ 4 ਦਿਨ ਸਾਡੇ ਇਹੀ ਮਨ ਦੇ ਵਿੱਚ ਸੀ, ਸ਼ਾਇਦ ਇਹ ਬੱਚੇ ਨੇ ਨਾ ਸੁਸਾਈਡ ਕੀਤਾ ਹੋਵੇ, ਹੋਇਆ ਵੀ ਚੱਪਲਾਂ ਲਾਹ ਕੇ ਸ਼ਾਇਦ ਉਰੇ ਪਰੇ ਹੋ ਗਿਆ ਹੋਵੇ, ਪਰ ਮਨ ਦੇ ਵਿੱਚ ਤਾਂ ਇਹ ਕਾਫੀ ਸੀਗੇ ਸ਼ੰਕੇ, ਪਰ ਅੱਜ ਜਿਹੜਾ ਬੜਾ ਮਨ ਖਰਾਬ ਆ ਪਰਿਵਾਰ ਵੱਲ ਦੇਖ ਕੇ ਕਿ ਉਹ ਜਿਹੜਾ ਬੱਚਾ ਨਹੀਂ ਰਿਹਾ।
ਸੰਸਥਾ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ।
ਹਾਂਜੀ।
ਤੇ ਇਹ ਸੇਵਾ ਜਿਹੜੀ ਹੈ ਕਿਵੇਂ ਤੁਸੀਂ?
ਇਹ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜ੍ਹਦੀਵਾਲ ਚੱਲਦੀ ਆ ਭਾਜੀ। ਇਹ ਆਪਣੀ ਹੈ ਨਾ ਸਾਡੀ ਐਨਜੀਓ ਲਵਾਰਸ ਅਨਾਥ ਬੇਸਹਾਰੇ ਬਜ਼ੁਰਗਾਂ ਦੀ ਦੇਖਭਾਲ ਕਰਦੀ। ਸਾਡੇ ਕੋਲ 125 ਬੰਦਾ ਉੱਥੇ, ਅਸੀਂ ਇੱਕ ਆਸ਼ਰਮ ਬਣਾਇਆ, ਹੁਣ ਹਸਪੀਟਲ ਵੀ ਬਣਾਇਆ ਹੋਇਆ ਆਪਣਾ, ਚਾਰ ਐਂਬੂਲੈਂਸਾਂ ਚੱਲਦੀਆਂ। ਫਿਰ ਅਸੀਂ ਫਲੱਡ ਜਦੋਂ ਆਏ ਸੀ 2019 ਚ ਇਹ ਕਿਸ਼ਤੀਆਂ ਆਪਣੀਆਂ ਲਈਆਂ ਸੀ, ਫਿਰ 2024 ਚ ਤਿੰਨ ਹੋਰ ਲਈਆਂ, ਹੁਣ ਚਾਰ ਕਿਸ਼ਤੀਆਂ ਸਾਡੇ ਕੋਲ। ਹੁਣ ਜਿਵੇਂ ਪੰਜਾਬ ਦੇ ਵਿੱਚ ਤਕਰੀਬਨ ਇਹੋ ਜਿਹਾ ਪਰਿਵਾਰ ਕੋਈ ਵਿਚਾਰਾ ਗਰੀਬ ਜਿਹੜੇ ਇੱਕ ਗੋਤਾਖੋਰਾਂ ਦਾ ਪੈਸਾ ਨਹੀਂ ਦੇ ਸਕਦੇ, ਪਰ ਤੁਸੀਂ ਵੀ ਸੰਪਰਕ ਕੀਤਾ ਹੈ, ਗੋਤਾਖੋਰ ਪੈਸਾ ਹੀ ਬਹੁਤ ਮੰਗਦੇ। ਪ੍ਰਸ਼ਾਸਨ ਕੋਲ ਇਹੋ ਜਿਹੇ ਸਿਸਟਮ ਹੀ ਹੈ ਨਹੀਂ ਜਿਹੜਾ ਪ੍ਰਸ਼ਾਸਨ ਆਣ ਕੇ ਕਰ ਲਏ। ਪ੍ਰਸ਼ਾਸਨ ਇੱਥੋਂ ਤੱਕ ਸਾਨੂੰ ਸਾਡੀ ਸੰਸਥਾ ਨਾਲ ਸੰਪਰਕ ਕਰਦੇ। ਤੇ ਫਿਰ ਅਸੀਂ ਜਿਹੜਾ ਇਹਨੂੰ ਬਿਲਕੁਲ ਫ੍ਰੀ ਸੇਵਾ, ਆਪਣਾ ਪ੍ਰਸ਼ਾਦਾ ਪਾਣੀ ਵੀ, ਚਾਹ ਵੀ ਪਰਿਵਾਰ ਤੋਂ ਨਹੀਂ ਅਸੀਂ ਪੀਦੀ ਵੀ ਦੁਖੀ ਪਰਿਵਾਰ ਹੁੰਦਾ, ਉਹ ਤਾਂ ਵਿਚਾਰੇ ਪਹਿਲਾਂ ਹੀ ਬੁਰੇ ਹਾਲ ਹੁੰਦੇ। ਜਾਣ ਕੇ ਜਿਹੜੀ ਇਹਨਾਂ ਨੂੰ ਸੇਵਾ ਕਰਕੇ ਪਰਿਵਾਰ ਨੂੰ ਅਸੀਂ ਅੱਜ ਬੋਡੀ ਦੇ ਕੇ। ਹੁਣ ਤੋਂ।
ਕਰ ਰਾਜੀ ਨੂੰ ਮਾਰ ਫੋਨ ਕਰ।
ਅੱਜ ਸੇਵਾਦਾਰ ਸੁਸਾਇਟੀ ਵੱਲੋਂ ਜਿਹੜਾ ਲਗਾਤਾਰ ਸਰਚ ਅਭਿਆਨ ਚਲਾਇਆ ਅੱਜ ਬੇਟੇ ਦੀ ਬੋਡੀ ਲੱਭ ਗਈ ਹੈ।
ਹਾਂਜੀ।
ਬਹੁਤ ਦੁੱਖ ਵਾਲੀ ਗੱਲ ਹੈ ਤੇ ਸੇਵਾਦਾਰ ਵਾਸਤੇ ਕੀ ਕਹਿਣਾ ਚਾਹੀਦਾ?
ਹਾਂਜੀ। ਸੇਵਾਦਾਰਾਂ ਨੇ ਬਹੁਤ ਸਾਡੀ ਸੇਵਾ ਕੀਤੀ ਹੈ ਜੀ।
ਬਹੁਤ ਬਹੁਤ
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਜੀ। ਚਲੋ ਸਾਡੇ ਕੋਲ ਗਰੀਬਾਂ ਕੋਲ ਕੀ ਨਾਲੇ ਨਹੀਂ ਇਹ ਕੁਛ ਹੈ ਨਹੀਂ ਸੀ ਵੀ ਅਸੀਂ ਪੈਸੇ ਦੇ ਕੇ ਇਹਨੂੰ ਲੱਭ ਸਕਦੇ, ਪਰ ਚਲੋ ਸਾਡੇ ਵਾਸਤੇ ਬਹੁਤ ਸੇਵਾ
ਦਿੱਤਾ ਵਾ, ਬਹੁਤ ਬਹੁਤ ਆਭਾਰੀ ਅਸੀਂ ਇਹਨਾਂ ਦੇ।
ਹਾਂਜੀ।
ਧੰਨਵਾਦ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ, ਇਹੋ ਜਿਹਾ ਕੰਮ ਹੋਇਆ ਵਾ। ਹੁਣ ਤੋਂ।